ਬੜਾ ਸਿੰਗੀ ਵਰਗੀ ਆ ਲੱਗੀ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਹੈ ਗੜੀ ਹੋਣੀ।
ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਹਰੀਕਾ ਹੈਡ ਵੀ ਇੱਥੋਂ ਸੱਜਣੋ ਨਜ਼ਦੀਕ ਰਹਿ ਜਾਂਦਾ। ਤੇ ਵੱਡੇ ਸਭਰਾ ਨਗਰ ਦੇ ਤੁਹਾਨੂੰ ਚਾਰ ਐਨੀਮਲ ਵਿਖਾਉਣ ਲੱਗੇ ਆ, ਦੋ ਸੂਣ ਵਾਲੀਆਂ ਝੋਟੀਆਂ ਤੇ ਦੋ ਹਜੇ ਅਸਰਾਂ ਹੀ ਆ, ਹਨਾ?
ਹਾਂ, ਨਹੀਂ, ਇਹ ਆ ਬਣੀਆਂ ਵਾ ਝੋਟੀ ਆ ਬਣੀ ਆਪਣੇ ਕੋਲ।
ਠੀਕ ਆ।
ਹਾਂਜੀ
ਤੇ ਇੱਕ ਆਹ ਕੱਟੀ ਵੀ ਸੱਜਣੋ ਓਕੇ ਰਿਪੋਰਟ, ਨਿੱਕਾ ਜਿਹਾ ਸਿੰਗ ਜਮਾਂ ਹੀ, ਤੇ ਲੇਵਾ ਭਾਂਡਾ ਪੱਟਣਾ ਸ਼ੁਰੂ ਕਰਤਾ ਕਰਮਾਂ ਵਾਲੀ ਨੇ। ਸਿੰਗ ਜਮਾਂ ਹੀ ਰਿੰਗ, ਨਿੱਕਾ ਸਿੰਗ ਮੋੜਿਆ ਹੋਇਆ, ਪਲੀ ਸੰਭੀ। ਇੱਕ ਨੀਲੀ ਰਾਵੀ ਦੀ ਮੱਝ ਤੇ ਦੋ ਆ ਗਈਆਂ ਆਹ ਸਰਾ ਝੋਟੀਆਂ, ਚੈੱਕ ਕਰ ਲਓ।
ਸੰਧੂ ਸਾਹਿਬ ਹੱਥ ਕਰਕੇ।
ਬਾਕੀ ਇਹਨਾਂ ਦੀ ਡਿਟੇਲ ਲੈ ਲੈਣੀ ਆਪਾਂ ਸਾਰਿਆਂ ਦੀ, ਤੇ ਜਿਹੜੀ ਸੱਜਣੋਂ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ ਤੇ ਨੀਲੀ ਰਾਵੀ ਦੀ ਮੱਝ ਤੋਂ ਕਰਦੇ ਹਾਂ ਆਪਾਂ ਸ਼ੁਰੂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਹੋਰ ਸੁਣਾ?
ਵਧੀਆ ਵਧੀਆ, ਮਿਹਰ ਰੱਬ ਦੀ। ਹੋਰ ਘਰ ਪਰਿਵਾਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਚੜ੍ਹਦੀ ਕਲਾ। ਤੂੰ ਦੱਸ ਮੇਰਾ ਵੀਰ।
ਬਸ ਵਧੀਆ ਵਧੀਆ, ਮਿਹਰ ਰੱਬ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ। ਆਪਣਾ ਨਾਂ ਤੇ ਐਡਰੈਸ ਦੱਸੀਏ।
ਤੇ ਨਾਂ ਵੀਰ ਜੀ ਆਪਣਾ ਜਗਰਾਜ ਸਿੰਘ, ਪਿੰਡ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਹਰੀ ਹਾਂ, ਵੱਡੇ ਸਭਰਾ ਵੀਰ ਜੀ।
ਵੱਡੇ ਸਭਰਾ,
ਹਰੀਕਾ ਆਪਾਂ ਨੂੰ ਰਹਿ ਜਾਂਦਾ ਵਾ ਨੌਂ ਤੋਂ ਦਸ ਕਿਲੋਮੀਟਰ, ਪੱਟੀ ਰਹਿ ਜਾਂਦੀ ਤੇਰਾਂ ਤੋਂ ਚੌਦਾਂ ਕਿਲੋਮੀਟਰ।
ਤੇਰਾਂ ਤੋਂ ਚੌਦਾਂ ਕਿਲੋਮੀਟਰ ਪੱਟੀ ਸ਼ਹਿਰ।
ਹਾਂ, ਪੱਟੀ ਸ਼ਹਿਰ, ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਨੜਿਨਵੇਂ ਇੱਕ ਅਠਤਾਲੀ ਨੜਿਨਵੇਂ ਇੱਕ ਪੈਂਤੀ।
ਨੜਿਨਵੇਂ ਇੱਕ ਅਠਤਾਲੀ ਤੇ ਨੜਿਨਵੇਂ ਇੱਕ ਪੈਂਤੀ ਨੰਬਰ ਘੈਂਟ ਆ ਹਨਾ, ਸੌਖਾ ਫੜਕ ਦੇ ਨੇ ਲਾਊ ਅਗਲਾ।
ਅਠਤਾਲੀ ਇੱਕ ਪੈਂਤੀ, ਹਾਂਜੀ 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 ਹਾਂਜੀ, ਸੌਖਾ, ਹਾਂਜੀ, ਫੜਾਕ ਦੇਣੇ, ਹਾਂਜੀ।
ਤੇ ਆਹ ਝੋਟੀ ਸੂਆ ਪਹਿਲਾਂ ਹੀ?
ਇਹ ਸੰਧੂ ਸਾਹਿਬ ਪਹਿਲਾ ਸੂਆ ਵਾ ਤੇ ਮੂੰਹੋਂ ਦੋ ਦੰਦ ਆ।
ਠੀਕ ਆ। ਮੂੰਹ ਹਜੇ ਦੋ ਦੰਦ ਆ।
ਹਾਂ, ਤੇ ਹਜੇ ਇਹਨੇ ਪੰਦਰਾਂ ਦਿਨ ਪੂਰੇ ਇਹਦੇ ਪਏ ਆ ਪੂਰੇ ਹੋਣ ਚ।
ਠੀਕ ਆ, ਪੰਦਰਾਂ ਦਿਨ ਇਹਦੇ ਹਜੇ ਦਿਨ ਪੂਰੇ ਹੋਣ ਚ ਪਏ ਆ।
ਹਾਂਜੀ, ਪੂਰੇ, ਹਾਂਜੀ, ਪੂਰੇ ਹੋਣ ਚ ਪਏ ਆ।
ਠੀਕ ਆ।
ਤੇ ਥਣਾ ਥੁਣਾ ਨਾਲੋਂ ਬਿਲਕੁਲ ਓਕੇ, ਪੋਲੀ ਐਨ ਰੂ ਵਰਗੀ।
ਤੇ ਥਣਾ ਥੁਣਾ ਲੋ ਓਕੇ ਆ ਵੀ, ਟਿੱਪੀ ਟੁੱਪੀ ਓਕੇ ਆ, ਭਾਰ ਲੋ ਵੀ ਓਕੇ।
ਹਾਂ, ਤੇ ਪੀ ਆ, ਹਾਂਜੀ। ਭਾਰ ਲੋ ਸੰਧੂ ਸਾਹਿਬ, ਆਪਣੀ ਗਰੰਟੀ ਹੋਊਗੀ।
ਤੋਰ ਕਰਾਈਏ ਚੈੱਕ ਇਹਦੀ।
ਚਲੋ ਜੀ,
ਲਓ ਵੀ ਸੱਜਣੋ, ਪਲੂਣ ਸੁੰਦੀ ਝੋਟੀ, ਦੋ ਦੰਦ, ਸਿੰਗ ਨੇੜ ਤੋਂ ਵਿਖਾਵਾਂਗੇ, ਤੁਹਾਨੂੰ ਪਸੰਦ ਆਊਗਾ।
ਦੰਦ ਬੜੀ ਕੱਸ ਕੇ ਦਿੱਤੀ ਹੈ।
ਕੋਈ ਗੱਲ ਨਹੀਂ, ਖੋਲ ਲਾ, ਕੋਈ ਚੱਕਰ ਨਹੀਂ।
ਸੱਜਣੋ, ਥੋੜਾ ਜਿਹਾ ਨਵਾਂ ਹਾਣ ਆ ਤੇ ਭੱਜ ਨਸ ਕਰਦੀ ਆ।
ਸੰਧੂ ਸਾਹਿਬ ਸਿੰਗੀ ਦਿਖਾਓ, ਹੱਥ ਰੱਖਿਆ ਹਰਿਆਣੇ 'ਚ ਵੀ ਬਹੁਤ ਘੱਟ ਸਿੰਗੀ ਮਿਲਦੀ ਐ ਇਹੋ ਜੀ, ਹੱਥ ਰੱਖਿਆ ਸਿੰਗੀ ਲੁਕਦੀ ਆ।
ਹਾਂ, ਕੱਟੀ ਬਹੁਤ ਸੋਹਣੀ ਆ। ਵੇਖੋ ਸੱਜਣੋ, ਵਾਕਿਆ ਹੀ ਹਨਾ, ਉਂਗਲ ਨਹੀਂ ਲੰਘਣ ਲਈ।
ਸੰਧੂ ਸਾਹਿਬ ਜਿੰਨੇ ਸਾਂਭੀ ਆ ਰੀਝਾਂ ਲਾਈਆਂ ਵਾ।
ਲੈ ਵਾਕਿਆ ਹੀ ਸਹੀ ਗੱਲ ਆ, ਸਾਂਭਣ ਵਾਲੇ ਨੇ ਵੀ ਚੰਗੀ ਸਾਂਭੀ ਆ ਹਨਾ।
ਹਾਂਜੀ ਸੰਧੂ ਸਾਹਿਬ ਨਹੀਂ ਤੇ ਖੀਰੀ ਦੋਂਦੀ ਸਮਾਉਣਾ ਖਾਲਾ ਜੀ ਦਾ ਵਾੜਾ ਨਹੀਂਗਾ, ਕੋਈ ਹਰ ਭੈਣ ਭਰਾ ਕਮੈਂਟ ਕਰ ਦਿੰਦਾ ਵਾ ਇਹ ਹਾਂ ਘਰ ਕਮਾਉਣਾ ਪੈਂਦਾ।
ਵਾਕਿਆ ਹੀ ਵਾਕਿਆ ਹੀ ਵਾਕਿਆ ਹੀ ਸਵਾਉਣੀਆਂ ਬਹੁਤ ਔਖੀਆਂ, ਘਰ ਖਵਾਉਣਾ ਪੈਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਥਣ ਦਾ ਸਾਈਜ਼ ਵੀ ਚੰਗਾ, ਥਣ ਬਹੁਤ ਵਧੀਆ ਕੱਢੂਗੀ।
ਥਣਾ ਥਣਾ ਦੀ ਐ ਐਂ ਦੀ ਦਿਖਾਓ ਸੰਧੂ ਸਾਹਿਬ, ਥਣ ਸੰਧੂ ਸਾਹਿਬ ਬਹੁਤ ਵਧੀਆ, ਚੱਡਾ ਵੀ ਸੰਧੂ ਸਾਹਿਬ ਭਰੂਗੀ ਜੀ, ਚੱਡਾ ਵੀ ਪੂਰਾ ਕਰਮ ਵਾਲੀ ਭਰੂਗੀ ਜੀ।
ਹਾਂ ਨਹੀਂ ਵਾਕਿਆ ਹਾਂ, ਸੋਹਣਾ ਤੂੰ ਤਿਆਰ ਕੀਤਾ ਜਿਹੜਾ ਖੁਆ ਲਿਓਲਟੀ ਪੱਟੀ ਖੁੱਲੀ ਡੁੱਲੀ।
ਹਾਂ ਹਾਂਜੀ।
ਤੇ ਰੇਟ ਇਹਦਾ ਸ਼ਾਹ ਜੀ
ਰੇਟ ਸੰਧੂ ਸਾਹਿਬ ਮੈਂ ਤਾਂ ਨਾ ਕਰ ਲਈਏ ਡੇਢ ਲੱਖ ਲੋਕ ਹਰਿਆਣੇ 'ਚ ਮੰਗ ਮੁੰਗ ਲੈਂਦੇ ਆ, ਹੈਂ ਕਿ ਜਾਇਜ਼ ਜਿਹਾ ਕਰ ਦਈਏ, ਹੈਂ
ਵੇਖ ਲਾ, ਭਾਵੇਂ ਦੋ ਮੰਗ ਲਾ ਹਨਾ ਵੀ, ਭਾਵੇਂ ਦੋ ਮੰਗ ਲਾ, ਸਾਨੂੰ ਤਾਂ ਕੀ ਆ।
ਪੂਰੇ ਲੱਖ ਦੀ ਦੇ ਦਈਏ,
ਨਹੀਂ ਕਰਦੇ ਮਾਨਤਾ ਨਾ, ਹੌਲੀ ਆ ਕੱਟੀ।
ਇਹ ਪਚਾਨਵੇਂ ਦੀ ਦੇ ਦਈਏ,
ਤੂੰ ਟਿਕਾਣੇ ਜੇ ਤੇ ਆ, ਪਚਾਨਵੇਂ ਪਚਾਨਵੇਂ ਵਾਲੀਆਂ ਗੱਲਾਂ ਛੱਡ, ਫਿਰ ਘਰੇ ਸਵਾਏ, ਫਿਰ ਸਵਾਣੀ ਪੈਣੀ ਆ ਘਰੇ, ਵੇਖ ਲਾ।
ਹੈਂ। ਤੁਸੀਂ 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 ਦੱਸੋ ਜਿੱਦਾਂ ਅੱਜ ਤੁਸੀਂ ਕਹੋਗੇ ਨਾ, ਝੋਟੀ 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 ਵੇਖੋ ਕਿੱਡੀ, ਤੁਸੀਂ ਦੱਸੋ ਜਿੱਦਾਂ ਆਖੋਗੇ।
ਨਹੀਂ ਚੰਗੀ ਆ, ਆਪਾਂ ਤਾਂ ਕਿਹਾ ਹੀ ਨਹੀਂ ਵੀ ਮਾੜੀ ਆ।
ਹਾਂਜੀ ਸਿੰਗੀ ਸੁੰਗੀ ਵੇਖੋ, ਉਹ ਭਾਊ ਹੁਣ ਆਂਦਾ ਨਾ ਆਪਣੇ ਚੈਨਲ ਤੇ ਵੀਡੀਓ ਪਾਉਂਦਾ ਵੀ ਹੱਥ ਰੱਖਿਆ ਸਿੰਗੀ ਲੱਗਦੀ ਆ।
ਹਾਂ ਵਾਕਿਆ ਹੀ ਤੇਰੀ ਗੱਲ ਸਹੀ ਆ, ਕਹਿੰਦਾ ਹੁੰਦਾ ਸਰਵਨ ਸਿੰਘ।
ਹਾਂਜੀ ਤੁਸੀਂ ਦੱਸੋ ਜਿੰਨੀ ਛੋੜ ਕਰਾਉਣੀ ਕਰਾ ਲਓ,
ਨਹੀਂ ਦੱਸਦੇ ਫਿਰ ਵੀ ਐਂ ਜੇ ਜੱਸ ਨੂੰ ਜੇ ਕਰਦੇ ਵੀ ਇੰਨੇ ਦੀ ਹਾਂ ਨਾ ਹੀ ਆ।
ਪਚਾਸੀ ਦੀ ਦੇ ਦਈਏ।
ਚੱਲ ਜਿਹੜਾ ਫੋਨ ਲਾਊਗਾ ਕਰਦੀ ਛੋੜ ਛੱਪਾ।
ਹਾਂ ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ ਵੀਰ ਕਹਿੰਦਾ ਤੇ ਬਾਕੀ ਖੁੱਲਾ ਮਾਨਤਾਨ। ਪਲੂਣ ਸੁੰਦੀ ਕੱਟੀ ਆ, ਕਰ ਲਓ ਚੈੱਕ। ਲੋਲੀ ਪੋਲੀ ਤਿਆਰ ਹੋ ਜਾਊਗੀ, ਪੈਠ ਪੋੜਾ ਚੰਗਾ। ਤੇ ਆ ਨੀਲੀ ਰਾਵੀ ਦੀ ਮੈਂ ਆਪਣੀ ਕਿਹੜਾ ਸੂਆ?
ਇਹ ਸੰਧੂ ਸਾਹਿਬ ਤੀਸਰਾ ਸੂਆ ਸੁਣੀ ਹੈਗੀ।
ਤੀਜਾ ਸੂਆ।
ਹਾਂਜੀ ਦੂਜੇ ਸੂ ਦੂਜੇ ਸੂਏ ਸੰਧੂ ਸਾਹਿਬ ਚੌਦਾਂ ਕਿਲੋ ਤੋਂ ਜਿਹੜਾ ਸਹੀ ਦਿੱਤਾ, ਬਾਕੀ ਭੈਣ ਭਰਾ ਆਪਦੀ ਸਮਝ ਕਰਨ, ਆਪਾਂ ਆਪਦੀ ਸਮਝ ਕਰਕੇ ਲਈ ਆ, ਆਪ ਆਪ ਆਪਦੀ ਸਮਝ ਕਰਨਾ, ਆਪਾਂ ਦੁੱਧ ਦੀ ਗਰੰਟੀ ਨਹੀਂ ਦੇਣੀ।
ਤੇ ਦੂਜੇ ਸੂਏ ਦਾ ਦੁੱਧ ਆ। ਠੀਕ ਆ ਠੀਕ ਆ ਵੀ
ਹਾਂਜੀ ਸੰਧੂ ਸਾਹਿਬ ਇਹ ਚਲੋ ਤੁਸੀਂ ਆਉਣਾ ਕਰਕੇ ਲੰਘਣਾ ਸੀ ਤੇ ਪਾ ਦਈਏ, ਨਹੀਂ ਤੇ ਜੇ ਮੈਂ ਸਾਂਭ ਕੇ ਪਾਉਣੀ ਸੀ ਆਪਾਂ।
ਹਾਂ ਵਾਕਈ ਵਾਕਈ ਵਾਕਈ
ਹਾਂਜੀ ਢਿੱਲਾਂ ਢੁੱਲਾਂ ਵੇਖੋ ਕਰਮਾਂ ਵਾਲੀ ਨੂੰ ਵੇਖੋ, ਅਜੇ ਸੂ ਤੱਕ ਸੰਧੂ ਸਾਹਿਬਾਂ ਨਾਲ ਲਾਉਣਾ ਇਹਨੇ।
ਠੀਕ ਆ। ਇਹਦੇ ਮਾਲਕਾਂ ਦੇ ਵੀ ਚੌਦਾਂ ਦੁੱਧ ਚੋਇਆ।
ਚੌਦਾਂ ਕਿਲੋ ਦੁੱਧ ਉਹਦੇ ਵੀ ਨਾਰਮਲ ਸੇਵਾ ਤੇ ਦਿੱਤਾ ਇਹਨੇ ਜਿਹੜਾ ਸਹੀ ਆ।
ਤੇ ਹੁਣ ਦਿਨ ਕਿੰਨੇ ਲੈਂਦੀ ਹੈ ਜੀ?
ਹੁਣ ਸੰਧੂ ਸਾਹਿਬ ਅਜੇ ਦਿਨ ਦਸ ਦਸ ਤੁਰਮਾਨ ਨਾਲ ਲੈ ਜਾਂਦੇ ਨੇ, ਬਣੋ ਬੜੀ ਸੰਧੂ ਸਾਹਿਬ।
ਦਸ ਲੈ ਜੂ ਹਨਾ। ਥਣਾ ਥੁਣਾ ਲੋ ਭਾਰ ਲੋ, ਇਹ ਵੀ ਓਕੇ।
ਇਹ ਸੰਧੂ ਸਾਹਿਬ ਆਪਣੀ ਗਰੰਟੀ ਆ, ਭਾਰ ਦੀ ਆਪਣੀ ਗਰੰਟੀ ਆ।
ਅੱਛਾ ਠੀਕ ਆ।
ਸੰਧੂ ਸਾਹਿਬ ਢਿੱਲਾਂ ਢੁੱਲਾਂ ਵੇਖੋ ਕਰਮਾਂ ਵਾਲੀ, ਬਹੁਤ ਮੈਂ ਬਣੂ ਅਜੇ।
ਹੂੰ ਖੁੱਲੇ ਡੁੱਲਾ ਲੇਵਾ ਕਰਾ ਦਈਏ ਤੋਰ ਚੱਕ ਇਹਦੀ ਵੀ।
ਹਾਂਜੀ ਚਲੋ ਜੀ ਚਲੋ।
ਇੱਕ ਸੱਜਣੋ ਕੈਪ ਲਵਾ ਗਈ ਹਨਾ।
ਹਾਂਜੀ ਇੱਕ ਨਾ ਥੋੜਾ ਸਿੰਘ ਦਾ ਕੈਪ ਲੱਥਾ ਵਾ,
ਇਹ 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 ਲਾਈਟ ਪਾੜੀ ਜਾਂਦੀ ਨਾਲ।
ਇਹ ਨਾ ਸੰਧੂ ਸਾਹਿਬ ਇੱਕੇ ਥਾਂ ਬੰਨੀ ਕਰਨਾ ਥੋੜੇ ਖੁਰ ਖੁਰ ਬਣਨ ਵਾਲੇ ਇਹਦੇ।
ਹਾਂ ਪੈਰ ਪੂਰ ਹਾਂ ਬੰਨ ਵਾਲੇ ਆ।
ਹਾਂਜੀ ਹਾਂਜੀ
ਤੇ ਗੱਬਣ ਕਰਕੇ ਨਹੀਂ ਬਣਵਾਏ ਵੀ ਚੱਲ ਸੂਪੂ ਤੇ ਫਿਰ।
ਠੀਕ ਆ।
ਇਹਦਾ ਫਿਰ ਰੇਟ?
ਇਹਦਾ ਰੇਟ ਸੰਧੂ ਸਾਹਿਬ ਜੀ ਪਚਾਨਵੇਂ ਕਰ ਲਈ,
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਭਾਵਾਂ ਵੀ ਜਿੱਥੇ ਜੇ ਵਿਕ ਜਾਣ ਉਸ ਹਿਸਾਬ ਨਾਲ ਹੀ ਰੱਖ ਕੰਮ।
ਨੱਬੇ ਦੀ ਦੇ ਦਈਏ,
ਹੋਰ ਕਰਦੇ ਮਾਨਤਾ ਨਾ।
ਪਚਾਸੀ ਦੀ ਦੇ ਦਈਏ। ਹਾਂ ਨਾ ਕਰ ਦਾਂਗੇ ਉਹ ਚੋਂ ਮਾਨਤਾਨ।
ਠੀਕ ਆ, ਉਹ ਚੋਂ ਦੋਨਾਂ ਦਾ ਪਚਾਸੀ ਪਚਾਸੀ ਤੇ ਬਾਕੀ ਮੌਕੇ ਤੇ।
ਹਾਂ, ਦੋਨਾਂ ਦਾ ਪਚਾਸੀ ਕਰ ਦਾਂਗੇ, ਮਾਨਤਾਨ ਖੁੱਲਾ ਕਰ ਦਾਂਗੇ। ਜੇ ਕੋਈ ਭੈਣ ਭਰਾ ਜੋੜਾ ਲਊਗਾ ਉਹ ਹੋਰ ਮਾਨਤਾਨ ਕਰ ਦਾਂਗੇ।
ਹਾਂ
ਠੀਕ ਹੈ ਜੀ।
ਠੀਕ ਆ, ਧੰਨਵਾਦ।
ਹਾਂਜੀ।
ਤੇ ਆਹ ਅਸਰਾਂ ਝੋਟੀਆਂ,
ਹਾਂ, ਇਹ ਨਹੀਂ ਸੰਧੂ ਸਾਹਿਬ, ਇਹ ਆਪਣੇ ਕੋਲੋਂ ਆ ਕੇ ਬਣੀ ਹੈ ਝੋਟੀ, ਚਾਰ ਦਿਨ ਹੋ ਗਏ ਇਹਨੂੰ।
ਠੀਕ, ਇਹ ਮਾਲੀ ਤੋਂ ਕਿ ਵੀਡੀਓ ਵੀ ਹੈਗੀ ਆ?
ਆਪਣੇ ਕੋਲ ਵੀਡੀਓ ਹੈਗੀ ਮਾਲੀ ਤੋਂ। ਹਾਂਜੀ, ਆਪਾਂ ਆਪ ਡਾਇਰੈਕਟ ਵੀਡੀਓ ਹੈਗੀ ਸੰਧੂ ਸਾਹਿਬ, ਆਪਾਂ ਬਣਾਈ ਆ।
ਓਕੇ ਰਿਪੋਰਟ ਵਧੀਆ, ਖੁਸ਼ ਹੋ ਕੇ ਬਣੀ ਆ।
ਹਾਂ, ਵਧੀਆ ਸੰਧੂ ਸਾਹਿਬ, ਹਿੱਲ ਕੇ ਐਨ ਮੈਂ ਨਾ ਵੀ ਸੰਧੂ ਸਾਹਿਬ ਖਲੋ ਕੇ ਬਣੀ, ਕੋਈ ਜੂੜ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ।
ਫਿਰ ਇਹਨੇ ਰਹਿ ਜਾਣਾ ਕਰਮ ਵਾਲੀ ਨੇ। ਠੀਕ ਆ,
ਉਹ ਮੜਾ ਵੇਖੀ ਨਾ। ਹਾਂਜੀ, ਤੇ ਸੰਧੂ ਸਾਹਿਬ ਇਹ ਨਾ ਜੋੜਾ ਸੀ ਝੋਟੀਆਂ ਦਾ ਤੇ ਬੜੀ ਉਹਨਾਂ ਸ਼ੌਕੀਨ ਆ, ਉਹਨਾਂ ਉਧਰੋਂ ਰਾਜਸਥਾਨ ਚ ਮਹੀਂ ਲਿਆਂਦੀਆਂ ਸੀ, ਆਪਣੇ ਕੋਲੇ ਇਸ ਗੁਆਂਢੀ ਆਪਣੇ ਦਿਖਾ ਵੀ ਦੇਵਾਂਗੇ।
ਠੀਕ ਆ, ਠੀਕ। ਹਾਂ ਠੀਕ ਆ,
ਹਾਂਜੀ, ਮਾਂ ਇਹਦੀ ਵੀ ਦਿਖਾ ਦਾਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਆ ਇਹਦੀ ਮਾਂ, ਬੇਸ਼ੱਕ ਕੋਈ ਵੀਰ ਕਵੇ ਤਾਂ ਆਪਾਂ ਦਿਖਾ ਦਿਖਾ ਵੀ ਲਿਆਵਾਂਗੇ।
ਠੀਕ। ਤੇ ਬਣੀ ਦੀ ਵੀ ਵੀਡੀਓ ਹੈਗੀ ਆ।
ਬਣੀ ਦੀ ਸੰਧੂ ਸਾਹਿਬ ਇਹਦੀ ਵੀਡੀਓ ਹੈਗੀ ਆ ਉਹਨੂੰ।
ਥਣ ਚਾਰ ਹੀ?
ਹਾਂਜੀ ਸੰਧੂ ਸਾਹਿਬ, ਥਣ ਥਣ ਸੰਧੂ ਸਾਹਿਬ ਸੀਲ ਬੜੀਆਂ, ਠੰਡੀ ਸੀਲ ਬੜੀਆਂ ਵੇਖੋ
ਨਹੀਂ ਠੀਕ ਆ।
ਸੰਧੂ ਸਾਹਿਬ, ਥਣ ਥਣ ਦਿਖਾ ਦਿਓ ਆਜੋ। ਤੇ ਭੈਣ ਭਰਾ ਨੇ ਦੂਰੋਂ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਚਾਰੇ ਥਣ ਐਨ ਕੋਈ ਫੋੜ ਛਾਂਗ ਨਹੀਂ ਹੈਗੀ।
ਹਾਂ ਇਧਰ ਨੂੰ ਲਿਆ। ਹਾਂ ਵਾਕਿਆ ਹੀ। ਹਾਂ ਹੁਣ ਵਿਖਾਉਣੇ ਤੁਹਾਨੂੰ ਅਸਰ ਝੋਟੀ ਦੇ ਥਣ।
ਥੋੜਾ ਨਾ ਮੋਬਾਈਲ ਤੋਂ ਡਰਦੀਆਂ ਵਾ
ਹਾਂ ਨਹੀਂ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਸੱਜਣੋ, ਵੇਖੋ ਹੁਣ ਵੀ ਦੋ ਦੋ ਪੋਟਿਆਂ ਦਾ ਥਣ ਲੱਗਾ ਹੋਇਆ ਤੇ ਬਾਕੀ ਬਣ ਗਈ ਕਰਮਾਂ ਵਾਲੀ।
ਥਣ ਤੁਹਾਨੂੰ। ਹਾਂਜੀ ਸੰਧੂ ਸਾਹਿਬ, ਆਪਣੇ ਕੋਲ ਵੀਡੀਓ ਹੈਗੀ ਆ, ਕੋਈ ਭੈਣ ਭਰਾ ਆਪਾਂ
ਇਹਦਾ ਰੇਟ ਕੀ ਰਹੂਗਾ ਫਿਰ ਸ਼ਾਹ ਜੀ?
ਇਹਦਾ ਰੇਟ ਚਾਲੀ ਕਰ ਲਈਏ,
ਹੋਰ ਕਰਦੇ ਮਾਨਤਾ ਨਾ ਥੋੜਾ ਬਹੁਤਾ, ਬਾਹਲਾ ਨਹੀਂ ਹੈ, ਪੈਂਤੀ ਦੀ ਦੇ ਦਈਏ।
ਤਿੰਨ ਛੱਡ ਦਈਏ, ਤਿੰਨ ਛੱਡ ਦਈਏ ਸੰਧੂ, ਪੈਂਤੀ ਦੀ ਦੇ ਦਾਂਗੇ ਸੰਧੂ ਸਾਹਿਬ, ਦੇ ਦਾਂਗੇ।
ਤੇ ਆਹ ਝੋਟੀ ਦਾ ਕੀ ਹਿਸਾਬ?
ਇਹ ਵੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਉਹਨਾਂ ਘਰੇ ਆ, ਉਹ ਆਂਦੇ ਵੀ ਅਸੀਂ ਟੀਕਾ ਭਰਾਇਆ ਵਾ, ਪਰ ਆਪਾਂ ਇਹਦੀ ਆਪਣੇ ਕੋਲ ਵੀਡੀਓ ਵੀਡੀਓ ਨਹੀਂ ਹੈਗੀ।
ਠੀਕ ਆ, ਉਹ ਆਂਦੇ ਆ ਵੀ ਟੀਕਾ ਭਰਾਇਆ, ਕਿੰਨਾ ਚਿਰ ਹੋ ਗਿਆ?
ਹਾਂਜੀ, ਉਹਨਾਂ ਨੇ। ਹਾਂਜੀ, ਇਹਨੂੰ ਸੰਧੂ ਸਾਹਿਬ ਅੱਜ ਦਸ ਦਿਨ ਹੋ ਗਏ ਆ।
ਦਸ ਦਿਨ ਹੋ ਗਏ ਆਂਦੇ ਇਹਨੂੰ ਵੀ ਟੀਕਾ ਲਵਾਇਆ।
ਹਾਂ, ਦਸ ਦਿਨ ਹੋ ਗਏ ਆ। ਹਾਂਜੀ, ਟੀਕਾ ਭਰਾਇਆ ਇਹਨੂੰ। ਸੰਧੂ ਸਾਹਿਬ ਝੋਟੀਆਂ ਸਾਂਭੀਆਂ ਨਹੀਂ ਕਿਸੇ ਨੇ, ਵੱਡੀ ਮਾਈ ਦੀਆਂ ਵਾ, ਆਪਾਂ ਦਿਖਾ।
ਚੰਗੀ ਮਤਲਬ ਮੈਂ ਦੀ ਕੱਟੀ ਆ। ਹਾਂ ਨਹੀਂ ਚੰਗੀ ਚੰਗੀ ਮੱਝ ਦੀ ਕੱਟੀ ਆ।
ਹਾਂ ਹਾਂ ਹਾਂ,
ਥਾਣੇ ਦੇ ਵੀ ਚਾਰ ਹੀ।
ਚਾਰ ਹੀ ਚਾਰ ਹੀ ਸੰਧੂ ਸਾਹਿਬ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਥਣ ਥਣ ਵੇਖੋ ਕਰਮ ਵਾਲੀ ਕਿੱਦਾਂ ਦਾ ਕੱਢੂਗੀ।
ਠੀਕ ਆ। ਹਾਂ ਵਾਕਿਆ ਹੀ ਚਾਰ ਹੀ ਆ ਸੱਜਣੋ, ਬਾਕੀ ਤੁਸੀਂ
ਕੱਦ ਵੇਖੋ ਸੰਧੂ ਸਾਹਿਬ, ਜਿੰਨੇ ਚਿਰ ਨੂੰ ਇਹਨੇ ਬਾਨਾ ਨਾ ਕਰਮ ਵਾਲੇ ਨੇ, ਪੂਰੀ ਜਹਾਜ਼ ਜਿੱਡੀ ਮੈਂ ਵੱਡੀ ਬਣੂਗੀ।
ਹਾਂ ਨਹੀਂ ਚੰਗੀ ਆ, ਚੰਗੀ ਮੈਂ ਦੀ ਕੱਟੀ ਆ ਇਹ ਤਾਂ ਪੂਰੀ।
ਹਾਂਜੀ, ਚੰਗੀ ਮੈਂ ਦੀਆਂ ਸੰਧੂ ਸਾਹਿਬ, ਸਿਰਫ ਸਾਂਭ ਜਾਣੀ ਉਹਨਾਂ ਨੂੰ ਸੰਧੂ ਸਾਹਿਬ, ਮੁੰਡੇ ਉਹਨਾਂ ਦੇ ਬਾਹਰ ਚਲੇ ਗਏ ਸੀ।
ਹਾਂ ਤੇ ਉਹਦਾ ਰੇਟ ਕੀ ਹੈ ਜੀ?
ਸੰਧੂ ਸਾਹਿਬ ਇਹਦਾ ਰੇਟ ਕਰ ਦਈਏ ਬਤਾਲੀ ਹਜ਼ਾਰ।
ਆ ਪਰਲੀ ਦਾ ਤੇ ਉਹਦੇ ਚੋਂ
ਹਾਂਜੀ, ਦੋ ਛੱਡ ਦਈਏ
ਵੇਖ ਲਾ ਜੇ ਕੋਈ।
ਬਰਾਬਰ ਹੀ ਜਾਂਦੇ ਉਹਦੇ ਜਿੰਨੇ।
ਸੰਧੂ ਸਾਹਿਬ, ਜੇ ਤੇ ਜੋੜਾ ਲਊਗਾ
ਸੱਤਰ ਦਾ।
ਸੱਤਰ ਤੋਂ ਵੀ ਕਰ ਦਾਂਗੇ, ਪੈਂਹਠ ਹਜ਼ਾਰ ਦਾ ਜੋੜਾ ਦੇ ਦਾਂਗੇ।
ਅੱਛਾ
ਹਾਂ, ਜੇ ਕੋਈ ਭੈਣ ਭਰਾ ਜੋੜਾ ਲਊ ਸੰਧੂ ਸਾਹਿਬ, ਵੀ ਦੋ ਨੰਬਰ ਵਾਲਾ ਵੀਰ ਭਰਾ ਹੱਥ ਜੋੜ ਕੇ ਬੇਨਤੀ, ਫੋਨ ਨਾ ਲਾਵੇ, ਨਾ ਆਪਾਂ ਦੇਣੀਆਂ ਹੀ ਆ।
ਠੀਕ ਆ,
ਹਾਂਜੀ, ਪੈਸੇ ਵੱਧ ਵੀ ਲਾਉਂਦੇ ਪਰ ਆਪਾਂ ਨਹੀਂ ਦੇਣੀਆਂ ਉਹਨਾਂ ਨੂੰ। ਸੰਧੂ ਸਾਹਿਬ ਸਾਂਭਣ ਵਾਲਿਆਂ ਨੂੰ ਦੇ ਦਾਂਗੇ ਸੰਧੂ ਸਾਹਿਬ ਝੋਟੀਆਂ, ਚਲੋ ਅਗਲੇ ਦੀ ਕਿਸਮਤ ਆ।
ਪੈਂਹਠ ਹਜ਼ਾਰ ਦੀਆਂ ਸਾਂਭਣ ਵਾਲੇ ਨੂੰ ਦੇ ਦਿਆਂਗੇ, ਕੋਈ ਮਾੜੀਆਂ ਨਹੀਂ
ਸੰਧੂ ਸਾਹਿਬ ਕੋਈ ਮਾੜੀਆਂ ਨੇ, ਪੈਂਹਠ ਹਜ਼ਾਰ ਚ ਦੋ ਮੱਝਾਂ ਬਣ ਜਾਣੀਆਂ ਵਾ। ਤੇ ਬਾਅਦ ਚ ਆਹ ਵੇਖੋ ਕਰਮ ਵਾਲੀ ਸਿੰਗੀ ਸੁੰਗੀ ਵੇਖੋ, ਰਿੰਗ ਰਿੰਗ ਸਿੰਘ ਲੱਗਾ ਉਹਨਾਂ ਨੂੰ।
ਵਾਕਿਆ। ਹਾਂ, ਕਿੰਗਰੇ ਵਾਲਾ ਸਿੰਘ ਵਿਚਾਰੀ ਨੂੰ ਚੰਗੀ ਹੈ ਝੋਟੀ ਤੇ।
ਹਾਂਜੀ, ਕਿੰਗਰੇ ਵਾਲਾ ਚੰਗੀ ਆ। ਹਾਂਜੀ
ਠੀਕ ਹੈ ਠੀਕ ਹੈ, ਪੈਂਹਠ ਹਜ਼ਾਰ ਦੀਆਂ ਨਹੀਂ ਕੋਈ ਮਾੜੀ।
ਸੰਧੂ ਸਾਹਿਬ, ਇਹਦਾ ਮੈਨੂੰ ਚੇਤਾ ਭੁੱਲ ਗਿਆ, ਇਹਦੀ ਮਾਂ ਥੱਲੇ ਪੰਦਰਾਂ ਕਿਲੋ ਦੁੱਧ ਆ, ਦਿਖਾ ਕੇ ਲਿਆਵਾਂਗੇ ਆਪਾਂ, ਇਹ ਵੀ ਆਪਦੇ ਭੈਣ ਭਰਾ ਤੋਂ ਲਈ ਆ।
ਠੀਕ ਆ, ਓਕੇ।
ਹਾਂਜੀ, ਆਪਾਂ ਦਿਖਾ ਵੀ ਦਵਾਂਗੇ, ਇਹਦੀ ਮਾਂ ਬਹੁਤ ਚੰਗੀ ਆ ਕੱਟੀ।
ਨਹੀਂ ਕੱਟੀ ਚੰਗੀ ਹੈ ਤਾਂ ਹੀ ਮੰਨ ਲਾ ਦੋਂਦੀ ਖੀਰੀ ਸੁੰਦੀ ਪਈ ਆ।
ਹਾਂਜੀ ਹਾਂਜੀ ਹਾਂ, ਦੋਂਦੀ ਖੀਰੀ। ਹਾਂਜੀ ਹਾਂਜੀ
ਅਜੇ ਨੇ ਕੱਦ ਵੀ ਹੋਰ ਕਰ ਜਾਣਾ।
ਸੰਧੂ ਸਾਹਿਬ, ਕੱਦ ਬੜਾ ਕਰਨ ਵਾਲੇ ਛਿੱਗੀ ਨੇ ਦਾ ਕੱਦ ਬਹੁਤ ਕਰ ਜਾਣਾ ਇਹਨੇ।
ਕਰ ਜਾਣਾ ਵੀਰੇ ਕਰ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।